ਹਾਏ ਲੱਤ ਫੱਟੀ ਹੋ ਬਈ ਮਾਨੋ, ਓਏ ਮਾਪੇ ਲੱਤ ਮਾਰਤਾ ਓਏ ਕੱਲਾ। ਹਾਏ ਮਾਰਤਾ ਓਏ, ਲਹੂ ਲਹਾਨ ਹੋ ਗਿਆ ਓਏ। ਹਾਏ ਹਾਏ ਮਾਰਤਾ।
ਬਾਈ।
ਓਏ ਕੀ ਹੋ ਗਿਆ? ਹਾਏ ਓਏ, ਓਏ ਗੋਲੀ ਮਾਰ ਗਏ ਓਏ ਬਈ।
ਬਾਈ।
ਕੀ ਹੋ ਗਿਆ ਓਏ? ਹੈ?
ਕੁਛ ਨਹੀਂ, ਉਦੋਂ ਰਾਤ ਵਾਂਗੂ ਦਬਾਅ ਪੈ ਗਿਆ ਮੈਨੂੰ ਲੱਗਦਾ ਫੇਰ ਅੱਜ।
ਦਬਾ ਦਬੂ ਕੋਈ ਨਹੀਂ ਪੈਂਦਾ ਇਹਨੂੰ, ਇਹਨੂੰ ਤਾਂ ਕੋਈ ਓਪਰੀ ਕਸਰ ਹੈ।
ਓਏ ਓਪਰੀ ਕਾਹਨੂੰ, ਮੇਰੇ ਸਾਲ ਦੇ ਦਿਮਾਗ ਤੇ ਲੋੜ ਪਿਆ ਹੋਇਆ, ਸਾਰਾ ਦਿਨ ਬੰਦੂਖਾਂ ਟੈਂਕਾਂ ਦੀਆਂ ਗੱਲਾਂ ਕਰੀ ਜਾਂਦਾ। ਮੈਂ ਤਾਂ ਕਹਿਣਾ ਬਾਈ ਇਹਨੂੰ ਧਨੌਲੇ ਲੈ ਜਾ, ਨਹੀਂ ਲੈ ਜਾ ਫਿਰ ਇਹਨੂੰ ਉੱਥੇ ਰੋਹਤਕ।
ਜੱਸੇ, ਇਹਨੂੰ ਦਿਖਾ ਲਓ ਕਿਤੇ, ਲੈ ਜਾਓ ਇਹਨੂੰ।
ਇਹਦੇ ਬਿਜਲੀਆਂ ਲਵਾ ਲਿਆ ਸਾਲੇ ਦੇ ਦੇ।
ਰੋਹਤਕ ਰਾਤ ਕੇ ਕੋਈ ਲੋੜ ਨਹੀਂ ਲਿਜਾਣ ਦੀ ਇਹਨੂੰ, ਇਹਨੂੰ ਪੰਡਤ ਕੋਲ ਲੈ ਕੇ ਜਾਣ ਦੀ ਲੋੜ ਹੈ।
ਉਹ ਤੈਨੂੰ ਕੀ ਹੁੰਦਾ ਓਏ?
ਹੈ ਕੁਛ ਨਹੀਂ ਹੁੰਦਾ, ਮੈਨੂੰ ਕੀ ਹੋਣਾ?
ਇਹਨੂੰ ਮੇਰੇ ਸਾਲ ਨੂੰ ਠੰਡੇ ਬੀਕਾਸੂਲ ਦੇ ਕੈਪਸੂਲ ਹੀ ਦੇ ਦੋ ਇਹਨੂੰ।
ਲੈ ਆ ਬੁੱਲ ਤਾਂ ਸੁੱਕੇ ਪਏ ਨੇ, ਗੋਲੀਆਂ ਗਲੀਆਂ ਖਾਂਦਾ ਜੀਭ ਵਾਲੀਆਂ ਕੋਈ ਮੈਨੂੰ ਲੱਗਦਾ।
ਹੈ ਓਏ?
ਦਿਖਾ ਓਏ, ਮੂੰਹ ਖੋਲਾ।
ਆ।